ਜ਼ੁਲਮਾਂ ਨਾਲ ਖੇਡਦੀ ਉਹ ਅੱਗੇ ਕਦੋਂ ਘਰ ਚੱਲੇ ਸੀਸਾਂ ਉੱਤੇ ਵਾਲੇ।
ਚਲੋ ਚਲੋ।
ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਆਓ ਪਵਿੱਤਰ ਕਰਕੇ ਇੱਕ ਵਾਰ ਲਗਾਓ ਹਾਜ਼ਰੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਲਾਸ ਉੱਥੇ ਵੀ ਨਹੀਂ ਸੀ, ਗਲਾਸ ਵਿੱਚ।
ਚੱਕ ਲਿਆ। ਕਿ ਬੇਟਾ ਜੀ, ਇਹ ਦਿੱਲੀ ਤਖਤ ਦੇ ਬਾਦਸ਼ਾਹ, ਬਾਦਸ਼ਾਹ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਬੜੇ ਹੀ ਦੁਖੀ ਨੇ। ਦਿੱਲੀ ਤਖਤ ਦਾ ਬਾਦਸ਼ਾਹ, ਬਾਦਸ਼ਾਹ ਔਰੰਗਜ਼ੇਬ ਆ ਕੇ ਆਪਣੇ ਆਪ ਨੂੰ ਨਿਛਾਵਰ ਕਰ ਦੇਵੇ ਤਾਂ ਇਹਨਾਂ ਦੇ ਧਰਮ ਨੂੰ ਬਚਾਇਆ ਜਾ ਸਕਦਾ ਹੈ। ਹੁਣ ਬਾਲ ਗੋਬਿੰਦ ਰਾਏ ਕਹਿੰਦੇ ਕਿ ਪਿਤਾ ਜੀ, ਤੁਹਾਡੇ ਤੋਂ ਮਹਾਨ ਪੁਰਖ ਕਿਹੜਾ ਹੋ ਸਕਦਾ ਹੈ? ਤੁਸੀਂ ਆਪਣੇ ਆਪ ਨੂੰ ਨਿਛਾਵਰ ਕਰ ਦੇਵੋ, ਪਰ ਇਹਨਾਂ ਦੇ ਧਰਮ ਨੂੰ ਬਚਾ।
ਆਓ ਜੀ, ਇਸ ਪੜਾਅ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੁੱਧ ਦਾ ਲੰਗਰ ਲਾਇਆ। ਸਾਧ ਸੰਗਤ ਜੀ, ਨਾਲੋਂ ਨਾਲ ਫਲਾਂ ਦਾ, ਕੇਲਿਆਂ ਦਾ ਲੰਗਰ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਦੇਵਾਸ ਦੀ ਸਾਰੀ ਸੰਗਤ ਦਾ, ਇਸ ਪੜਾਅ ਦੀਆਂ ਸਾਰੀਆਂ ਸੰਗਤਾਂ ਦਾ। ਹੁਣ ਚਾਲਾ ਅੱਗੇ ਨੂੰ ਮਾਰਨਾ। ਤੇ ਆਓ ਸਾਧ ਸੰਗਤ ਜੀ, ਜੈਕਾਰੇ ਦੇ ਨਾਲ ਇਸ ਪੜਾਅ ਦੀਆਂ, ਇਸ ਨਗਰ ਦੀਆਂ ਸੰਗਤਾਂ ਦੀ ਚੜ੍ਹਦੀ ਕਲਾ ਦੀ ਮੰਗ ਮਹਾਰਾਜ ਤੋਂ ਕਰੀਏ। ਬੋਲੇ ਸੋ ਨਿਹਾਲ।
ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਸਤਾ ਪਹਾੜ ਦਾ।